ਅਸੀਂ ਡਿਪਰੈਸ਼ਨ 'ਚ ਜਾ ਚੁੱਕੇ ਹੈਗੇ, ਸਾਡੇ ਤੋਂ ਕਿਸੇ ਨਾਲ ਗੱਲ ਨਹੀਂ ਹੁੰਦੀ ਹੈਗੀ। ਅਸੀਂ ਇੰਨਾ ਪੜ੍ਹ ਲਿਖ ਕੇ, ਇੰਨੀਆਂ ਕਿਤਾਬਾਂ ਕਾਪੀਆਂ ਕਾਲੀਆਂ ਕਰਕੇ, ਪਰ ਹੁਣ ਇਸ ਟਾਈਮ ਸਾਡੇ ਤੋਂ ਕਿਸੇ ਨਾਲ ਗੱਲ ਤੱਕ ਨਹੀਂ ਹੁੰਦੀ ਗੀ।
ਫੋਨ ਆਉਂਦਾ, ਮੈਂ ਮੰਮੀ ਨੂੰ ਝੂਠ ਬੋਲਦੀ, ਮੰਮੀ ਮੈਂ ਠੀਕ ਆ, ਮੈਂ ਰੋਟੀ ਖਾ ਲਈ ਸੀ, ਉਹਨੂੰ ਮੈਂ ਝੂਠ ਬੋਲਦੀ, ਉਹ ਵਿਚਾਰੀ ਪੁੱਛਦੀ, ਪੁੱਤ ਤੂੰ ਕੁਛ ਖਾਧਾ?
ਅਸੀਂ ਡਿਪਰੈਸ਼ਨ 'ਚ ਜਾ ਚੁੱਕੇ ਹਾਂ, ਅਸੀਂ ਕੁਝ ਵੀ ਕਰ ਸਕਦੇ ਹਾਂ ਸਰ, ਅਸੀਂ ਕੁਝ ਵੀ ਕਰ ਸਕਦੇ ਹੈਗੇ ਹਾਂ। ਅਸੀਂ ਡਿਪਰੈਸ਼ਨ ਵਿੱਚ ਜਾਣ ਕਰਕੇ ਅਸੀਂ ਕੁਝ ਵੀ ਕਰ ਸਕਦੇ ਹਾਂ ਹੁਣ।
ਤੁਸੀਂ ਕਿੰਨੀ ਦੁੱਖ ਵਾਲੀ ਗੱਲ ਹੈ ਵੀ ਧੀਆਂ ਜਿਹੜੀਆਂ ਨੇ ਸਿਰਫ ਆਪਣਾ ਹੱਕ ਲੈਣ ਦੇ ਲਈ, ਨਿਗੁਣੀ ਜਿਹੀ ਤਨਖਾਹ ਦੇ ਲਈ ਜਿਹੜੀਆਂ ਕੰਮ ਕਰਦੀਆਂ ਨੇ। ਇਹਨਾਂ ਦਾ ਸੰਘਰਸ਼ ਵੀ ਜਿਹੜਾ ਉਹ ਲਗਾਤਾਰ ਚੱਲ ਰਿਹਾ ਹੈ। ਆਪਾਂ ਨਾਲ ਹੋਰ ਭੈਣ ਜੀ ਨੇ, ਆਪਾਂ ਉਹਨਾਂ ਨਾਲ ਵੀ ਜਿਹੜੀ ਹੈ ਉਹ ਗੱਲਬਾਤ ਕਰਾਂਗੇ। ਦੇਖੋ ਦੋਸਤੋ, ਇਹ ਆਹ ਦੇਖੋ, ਪੌੜੀਆਂ ਤਿੜੀਆਂ ਹੋਈਆਂ ਨੇ। ਆਹ ਦੇਖੋ ਹਾਲਾਤ ਕੀ ਨੇ ਇਹ ਜਿੱਥੇ ਕੁੜੀਆਂ ਇਹ ਬੈਠੀਆਂ ਨੇ। ਦੇਖੋ ਤਿਲਕਣਬਾਜੀ ਹੈ, ਕਦੇ ਵੀ ਜਿਹੜਾ ਕੁਛ ਜਿਹੜਾ ਉਹ ਵਾਪਰ ਸਕਦਾ ਹੈ, ਸੱਟ ਫੇਟ ਲੱਗ ਸਕਦੀ ਹੈ। ਤੇ ਆਹ ਦੇਖੋ, ਇਹ ਇੱਥੋਂ ਲੀਕੇਜ ਹੋ ਰਹੀ ਹੈ। ਦੇਖੋ ਤੁਸੀਂ, ਆਹ ਪਾਣੀ ਹੈ ਤੇ ਜਿਹੜਾ ਉੱਪਰੋਂ ਟੈਂਕੀ ਜਿਹੜੀ ਹੈ ਉੱਤੋਂ ਪਾਣੀ ਆ ਰਿਹਾ। ਆਹ ਦੇਖੋ, ਆਹ ਦੇਖੋ, ਇਹ ਪਾਣੀ ਕਿੰਨੀ ਠੰਡਕ ਪੈਦਾ ਕਰਦਾ ਹੋਣਾ। ਰਾਤ ਨੂੰ ਜਦੋਂ ਹਵਾ ਚੱਲਦੀ ਹੋਣੀ ਹੈ ਤੇ ਉਦੋਂ ਕੀ ਹਾਲਾਤ ਹੁੰਦੇ ਹੋਣਗੇ। ਸਰਕਾਰ ਨੂੰ, ਖਾਸ ਕਰਕੇ ਨਰਿੰਦਰ ਕੌਰ ਭਰਾਜ ਨੂੰ ਇਹ ਦੇਖਣਾ ਚਾਹੀਦਾ ਕਿ ਜੇ ਕੁਝ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਉਹਨਾਂ ਧੀਆਂ ਨੂੰ ਆ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਜਾਂ ਉਹਨਾਂ ਨੂੰ ਕੁਛ ਨਾ ਕੁਛ ਆਸ਼ਵਾਸਨ ਜਿਹੜਾ ਹੈ ਉਹ ਜ਼ਰੂਰ ਦੇਣਾ ਚਾਹੀਦਾ ਹੈ। ਤੇ ਆਹ ਦੇਖੋ, ਆਹ ਦੇਖੋ, ਉਹ ਦਿਖਾਇਓ ਜੀ, ਆਹ ਥੱਲੇ ਨੀਚੇ ਆਹ ਟੁੱਟੀ ਹੋਈ ਦੇਖੋ ਬਿਲਕੁਲ ਕਿਸ ਤਰ੍ਹਾਂ ਕਿੰਨੀ ਰਿਸਕੀ ਥਾਂ ਤੇ ਜਿਹੜੀਆਂ ਇਹ ਕੁੜੀਆਂ ਬੈਠੀਆਂ ਹੋਈਆਂ ਨੇ। ਆਪਾਂ ਇੱਕ ਮਿੰਟ ਲਈ ਇਹਨਾਂ ਨਾਲ ਵੀ ਗੱਲ ਕਰਾਂਗੇ ਜਿਹੜੇ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਵੀ ਮਤਲਬ ਪਰਸੋਂ ਚੌਥੇ ਦੇ ਇੱਥੇ ਬੈਠੇ ਹੋ?
ਹਾਂਜੀ, ਮੈਨੂੰ ਵੀ 4 ਦਿਨ ਹੋ ਗਏ ਆ, ਮੈਂ ਵੀ ਟੈਂਕੀ ਦੇ ਉੱਤੇ ਇਹਨਾਂ ਦੇ ਨਾਲ ਹੀ ਆ, ਅਸੀਂ ਇਕੱਠੇ ਚੜ੍ਹੇ ਸੀ।
ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਮੈਂ ਲੁਧਿਆਣਾ ਜ਼ਿਲ੍ਹਾ ਤੋਂ ਜੀ।
ਲੁਧਿਆਣੇ ਦੇ ਲੋਕ। ਤੁਹਾਡੀਆਂ ਵੀ ਸੇਮ ਮੰਗਾਂ ਨੇ ਵੀ ਸਰਕਾਰ ਤੁਹਾਡਾ ਜਿਹੜਾ ਹੈਗਾ ਤੁਹਾਨੂੰ ਪੱਕਿਆਂ 'ਚ ਕਰੇ?
ਹਾਂਜੀ ਸਰ, ਸਾਡੀਆਂ ਵੀ ਸੇਮ ਮੰਗਾਂ ਆ, ਕਿਉਂਕਿ ਮੇਰੇ ਵੀ ਸਿਰਫ ਸਿਰਫ 5 ਦਿਨ ਘਟਦੇ ਸੀਗੇ 10 ਸਾਲ ਪੂਰੇ ਹੋਣ ਤੋਂ। ਫਿਰ ਇਹਨਾਂ ਨੇ ਸਾਨੂੰ ਕਿਹਾ ਸੀਗਾ ਵੀ 31 ਅਗਸਤ 2023 ਤੱਕ ਤੁਹਾਨੂੰ ਆਰਡਰ ਦਿੱਤੇ ਜਾਣਗੇ ਵੀ ਤੁਹਾਨੂੰ ਇਹਨਾਂ ਦੇ ਨਾਲ ਰੈਗੂਲਰ ਕੀਤਾ ਜਾਊਗਾ। ਮਤਲਬ ਰੈਗੂਲਰ ਤਾਂ ਚਲੋ ਇਹਨਾਂ ਨੇ ਨਹੀਂ ਕੀਤਾ, ਸਿਰਫ ਤਨਖਾਹ ਵਾਧਾ ਕੀਤਾ ਆ ਤੇ ਕਹਿੰਦੇ ਤੁਹਾਨੂੰ ਤਨਖਾਹ ਇਹਨਾਂ ਦੇ ਬਰਾਬਰ ਮਿਲ ਜੂਗੀ। ਪਰ ਜਿਹੜੇ ਹੁਣ ਵਿੱਚ ਸਾਡੇ ਕੁਝ ਪ੍ਰਧਾਨ ਵੀ ਸੀਗੇ, ਬਹੁਤ ਬਹੁਤ ਸਾਰੇ ਲੋਕੀ ਆ ਵੀ ਜਿਹੜੇ ਨਹੀਂ ਇੱਦਾਂ ਦੇ, ਜਿਨ੍ਹਾਂ ਨੇ ਸਾਡਾ ਸਾਥ ਨਹੀਂ ਦਿੱਤਾ ਹੈਗਾ। ਤੇ ਉਸ ਤੋਂ ਬਾਅਦ ਈਐਮ ਸਾਹਿਬ ਨੂੰ ਵੀ ਮੈਂ ਖੁਦ ਮੀਟਿੰਗ ਕੀਤੀ ਹੈ, ਜਸਪਾਲ ਸਰ ਮੇਰੇ ਨਾਲ ਜਾਂਦੇ ਹੁੰਦੇ ਸੀਗੇ। ਉਹਨਾਂ ਨੇ ਪਹਿਲਾਂ ਪਹਿਲਾਂ ਜਦੋਂ ਅਸੀਂ ਗਏ ਆ, ਕੋਈ ਗੱਲ ਨਹੀਂ ਤੁਹਾਡਾ ਕਰ ਦਾਂਗੇ ਕੰਮ, ਮਿੱਠੀ ਗੋਲੀ ਦੇ ਕੇ ਤੋਰ ਦਿੱਤਾ। ਫਿਰ ਉਸ ਤੋਂ ਬਾਅਦ ਦੂਸਰੀ ਵਾਰ ਫਿਰ ਮੈਂ ਖੁਦ ਇਕੱਲੀ ਉਹਨਾਂ ਦੀ ਕੋਠੀ ਗਈ ਆ, ਜਿੱਦਣ ਬਾਰਿਸ਼ ਬਹੁਤ ਹੋ ਰਹੀ ਸੀਗੀ, 2-3 ਤਰੀਕ ਦੀ ਗੱਲ ਹੈਗੀ ਆ ਇਹ ਜਨਵਰੀ ਦੀ।
ਫਰਵਰੀ ਦੀ ਗੱਲ ਹੈ। ਤੇ ਮੈਂ ਖੁਦ ਕੱਲੀ ਗਲੀਆਂ ਦੇ ਵਿੱਚ ਵੀ ਮੈਂ ਉਹਨੂੰ ਲੱਭਦੀ ਲੱਭਦੀ ਉਹਨਾਂ ਦੀ ਕੋਠੀ ਜਦੋਂ ਗਈ ਆ, ਮੈਂ ਸਵੇਰੇ ਉੱਥੇ ਪਹੁੰਚ ਗਈ ਸੀਗੀ, 8:15 ਵਜੇ ਪੁੱਜ ਗਈ ਉਹਨਾਂ ਦੀ ਕੋਠੀ। 12, 1 ਵਜੇ, 1 ਵਜੇ ਜਾ ਕੇ ਉਹ ਜਦੋਂ ਬਾਹਰ ਆਏ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀਗੀ ਤੇ ਉਹਨਾਂ ਨੇ ਕੀ ਕੀਤਾ, ਆ ਕੇ ਖੜੇ ਹੋ ਕੇ ਸਿਰਫ ਪੁੱਛਿਆ ਤੇ ਹਾਂਜੀ ਮੈਡਮ, ਤੁਹਾਡੀ ਕੀ ਮਤਲਬ ਕੀ ਪ੍ਰੋਬਲਮ ਹੈ ਤੁਹਾਨੂੰ? ਮੈਂ ਕਿਹਾ ਸਰ, ਸਾਡਾ ਇਦਾਂ ਸੀਗਾ ਵੀ ਅਸੀਂ ਤੁਹਾਡੇ ਕੋਲੇ ਦੋ ਮੀਟਿੰਗਾਂ ਕਰਕੇ ਗਏ ਆ, ਵੀ ਸਾਡਾ ਤੁਸੀਂ ਹੱਲ ਕਰ ਦਿਓ, ਵੀ ਸਾਨੂੰ ਆਰਡਰ ਦੇ ਦਿਓ। ਕੋਈ ਗੱਲ ਨਹੀਂ, ਕਰਾਂਗੇ ਕਰਾਂਗੇ। ਚਲੋ ਉਹ ਤੋਂ ਫਿਰ ਉਹਨਾਂ ਹੋਰ ਕੁਝ ਨਹੀਂ ਪੁੱਛਿਆ ਵੀ ਅਸੀਂ ਸਵੇਰ ਦੇ ਆ ਕੇ ਬੈਠੇ ਆ, ਵੀ ਕੋਈ ਗੱਲਬਾਤ ਕੀਤੀ ਹੋਵੇ। ਮੈਡਮ ਕੋਈ ਗੱਲ ਨਹੀਂ, ਅਸੀਂ ਤੁਹਾਡਾ ਸਾਥ ਦੇਵਾਂਗੇ, ਅਸੀਂ ਤੁਹਾਨੂੰ ਪੱਕੇ ਕਰ ਦਿੰਦੇ ਆ, ਵੀ ਤੁਹਾਨੂੰ ਕੋਈ ਟੈਨਸ਼ਨ ਦੀ ਗੱਲ ਲੈਣ ਦੀ ਲੋੜ ਨਹੀਂ। ਪਰ ਉਹਨਾਂ ਨੇ ਸਾਡਾ ਕੋਈ ਸੁਣਵਾਈ ਨਹੀਂ ਕੀਤੀ। ਉਸ ਤੋਂ ਬਾਅਦ ਦੋ ਮੀਟਿੰਗਾਂ ਫੇਰ ਮਿਲੀਆਂ ਸਾਨੂੰ ਸਰ। ਇੱਕ ਵਾਰੀ ਉਹਨੇ ਸ਼ਾਮ ਨੂੰ 6:30 ਵਜੇ ਦੀ ਮੀਟਿੰਗ ਰੱਖੀ। ਹੁਣ ਤੁਸੀਂ ਦੇਖੋ, ਲੁਧਿਆਣੇ ਤੋਂ ਆਪਾਂ ਚੰਡੀਗੜ੍ਹ ਜਾਂਦੇ ਆ, 3 ਘੰਟੇ ਦਾ ਰਸਤਾ ਪੈ ਜਾਂਦਾ ਹੈ, ਬੱਸਾਂ ਦੇ ਵਿੱਚ 100 ਮਤਲਬ ਮਿਸਹੈਪਨਿੰਗ ਵੀ ਹੋ ਸਕਦੀ ਹੈ, ਠੀਕ ਹੈ। ਅਸੀਂ ਗਏ 5 ਵਜੇ, ਅਸੀਂ ਪੁੱਜ ਗਏ ਉੱਥੇ, 6:30 ਵਜੇ ਦੀ ਮੀਟਿੰਗ ਸੀਗੀ। ਉਹਨਾਂ ਨੇ ਕੀ ਕੀਤਾ, ਰਾਤ ਦੇ 9:30 ਵਜੇ ਹੋ ਗਏ, 9:30 ਹੋ ਗਏ। ਉਦੋਂ ਉਹਨਾਂ ਨੇ ਸਾਨੂੰ ਮਤਲਬ ਜਦੋਂ ਅਸੀਂ ਉੱਥੇ ਜਾ ਕੇ ਥੋੜਾ ਬਹੁਤਾ ਗੱਲਬਾਤ ਕੀਤੀ, ਜਿਹੜੇ ਰਿਸੈਪਸ਼ਨ ਤੇ ਸੀ, ਅਸੀਂ ਕਿਹਾ ਸੀ ਵੀ 9:30 ਹੋ ਗਏ ਆ, ਵੀ ਅਸੀਂ ਕੁੜੀਆਂ ਨੇ, ਸਾਡੇ ਨਾਲ ਮੇਰੇ ਨਾਲ ਦੋ ਮੈਡਮ ਹੋਰ ਸੀ, ਵੀ ਅਸੀਂ ਇਕੱਲੀਆਂ ਕਿੱਥੇ ਨੂੰ ਜਾਵਾਂਗੇ। ਤੇ ਜਦੋਂ ਅਸੀਂ ਉਹਨਾਂ ਨੇ ਇੱਦਾਂ ਗੱਲਬਾਤ ਕੀਤੀ, ਈਐਮ ਸਾਹਿਬ ਅੰਦਰ ਵੜਦੇ ਕਹਿੰਦੇ ਜਿਹੜੇ ਜ਼ਿਆਦਾ ਰੌਲਾ ਪਾ ਰਹੇ ਸੀ ਇਹਨਾਂ ਨੂੰ ਸਭ ਤੋਂ ਅਖੀਰ ਤੋਂ ਸੱਦਣਾ। ਕਿਉਂ, ਅਸੀਂ ਕਿਸੇ ਦੀਆਂ ਧੀਆਂ ਭੈਣਾਂ ਨਹੀਂ ਹੈਗੀਆਂ? ਅਸੀਂ ਅੱਧੀ ਰਾਤ ਨੂੰ ਤੁਹਾਡੇ ਦਫ਼ਤਰ ਦੇ ਵਿੱਚ, ਅਸੀਂ ਪੰਜਾਬ ਭਵਨ ਦੇ ਵਿੱਚ ਬੈਠੀਆਂ ਹੈਗੀਆਂ ਆ, ਵੀ ਤੁਸੀਂ ਸਾਨੂੰ ਸਾਝਰੇ ਆ ਕੇ ਮਿਲ ਲਓ। ਆਉਂਦਾ ਹੀ ਟੁੱਟ ਕੇ ਪੈ ਗਿਆ ਸਾਡੇ ਪਰ ਨੂੰ। ਫਿਰ ਬਾਅਦ 'ਚ ਜਦੋਂ ਅਸੀਂ ਅੰਦਰ ਗਏ, ਕਹਿੰਦੇ ਕੋਈ ਗੱਲ ਨਹੀਂ, ਤੁਹਾਡਾ ਕੰਮ, ਕਹਿੰਦੇ ਜਿੱਥੇ ਤੁਸੀਂ 6000 ਪਹਿਲਾਂ ਖਾਂਦਾ, ਮਤਲਬ 6000 ਤੇ ਗੁਜ਼ਾਰਾ ਕਰਦੇ ਸੀਗੇ, ਹੁਣ ਵੀ ਕਰੀ ਜਾਓ।
ਠੀਕ ਹੈ।
ਸਾਨੂੰ ਇਦਾਂ ਬੋਲੇ ਉਹ।
ਅੱਛਾ ਜੀ, ਚਲੋ ਆਹ ਕੀ ਹੈ ਜੀ?
ਇਹ ਸਾਡੇ ਲਈ ਪੈਟਰੋਲ ਦੀ ਬੋਤਲ ਆ।
ਇਹ ਵੈਸੇ ਤਾਂ ਦੇਖੋ ਜੀ, ਇਹ ਇੱਕ ਤਾਂ ਇਹ ਹੈ ਵੀ ਗਲਤ ਚੀਜ਼ ਹੈ, ਕਿਉਂਕਿ ਆਪਾਂ ਇਹ ਚੀਜ਼ ਨੂੰ ਮੰਨ ਕੇ ਚੱਲਦੇ ਵੀ ਜ਼ਿੰਦਗੀ ਜਿਹੜੀ ਹੈ ਨੌਕਰੀ ਤੋਂ ਉੱਪਰ ਹੈ।
ਠੀਕ ਹੈ ਜੀ। ਕੋਸ਼ਿਸ਼ ਕਰ ਸਰ, ਮੈਨੂੰ ਇੱਕ ਚੀਜ਼ ਹੋਰ ਦੱਸੋ, ਚਲੋ ਗਲਤ ਚੀਜ਼ ਹੈ, ਸਹੀ ਕੀ ਹੈ ਇਹ ਦੱਸ ਦਿਓ। ਸਹੀ ਇਹ ਆ ਕਿ ਅਸੀਂ 6000 ਤੇ ਧੱਕੇ ਖਾਈਏ? ਕੀ ਸਾਡੇ ਲਈ ਸਹੀ ਹੈ ਇਹ? ਸਾਡੇ ਹੁਣ ਮੇਰੇ ਫਾਦਰ ਸਾਹਿਬ ਨਹੀਂ, ਮੰਮੀ ਮੇਰੇ ਆ, ਉਹ ਬਜ਼ੁਰਗ ਨੇ, ਇਕੱਲੇ ਰਹਿੰਦੇ ਨਹੀਂ ਹੈਗੇ। ਉਹ ਰੋਜ਼ ਫੋਨ ਕਰਦੇ ਸਵੇਰੇ ਸ਼ਾਮ ਮੈਨੂੰ, ਦੁਪਹਿਰ ਨੂੰ ਫੋਨ ਕਰ। ਹੁਣ ਵੀ ਉਹਨਾਂ ਦਾ ਫੋਨ ਆਇਆ ਸੀਗਾ, ਮੈਂ ਕੱਟਤਾ। ਮੰਮੀ ਕਹਿੰਦੇ ਪੁੱਤ ਘਰ ਨੂੰ ਆ ਜਾ, ਮੇਰਾ ਇਕੱਲੀ ਦਾ ਜੀਅ ਨਹੀਂ ਲੱਗਦਾ। ਮੰਮੀ ਦੀ ਦਿਮਾਗੀ ਹਾਲਤ ਠੀਕ ਨਹੀਂ ਹੈਗੀ ਮੇਰੇ ਦੀ। ਭਰਾ ਆ, ਉਹ ਵੀ ਠੀਕ ਨਹੀਂ ਰਹਿੰਦਾ ਹੈਗਾ, ਉਹ ਕੰਮ ਕਰਦਾ, 100 ਰੁਪਏ ਘਰੇ ਦਿੰਦਾ, ਉਹਨਾਂ ਕੀ ਗੁਜ਼ਾਰਾ ਹੁੰਦਾ? ਟਿਊਸ਼ਨਾਂ ਪੜ੍ਹਾਉਂਦੇ ਆ, ਬੱਚੇ ਲੱਗਦੇ ਨੇ, ਉਹ ਪਹਿਲਾਂ ਹੀ ਲੱਗੇ ਹੋਏ ਆ। ਕੀ ਕਰੀਏ ਅਸੀਂ 6000 ਚ ਕਿੱਦਾਂ ਗੁਜ਼ਾਰਾ ਕਰੀਏ? ਫਾਦਰ ਸਾਹਿਬ ਹੈ ਨਹੀਂ ਕਿ ਕਰਜ਼ਾ ਉਹਨਾਂ ਦਾ ਡੀਐਮਸੀ ਦਾ ਹਸਪੀਟਲ 'ਚ ਸੀਗੇ, ਉਦੋਂ ਵੀ 2.5-3 ਲੱਖ ਕਰਜ਼ਾ ਚੜਿਆ ਮੇਰੇ ਸਰ, ਹਾਲੇ ਤੱਕ ਮੇਰਾ ਕਰਜ਼ਾ ਨਹੀਂ ਉਤਰਿਆ। 6000 'ਚ ਕਿੱਥੋਂ ਕਰਜ਼ਾ ਤਾਰਾਂ ਮੈਂ? ਇੰਨਾ ਚੰਗਾ ਫਿਰ ਮੈਂ ਆਹ ਲਾ ਕੇ ਅੱਗ ਲਾ ਕੇ ਮਰ ਜਾਂਦੀ ਆ, ਉਹ ਸਾਰਿਆਂ ਨੂੰ ਵਧੀਆ ਵੀ ਮੇਰਾ ਬਚਾਅ ਹੋ ਜੂ।
ਕੋਈ ਮਰ ਜਾਂਦਾ ਹੈ ਧਰਨੇ ਦੇ ਵਿੱਚ, ਉਹਨਾਂ ਨੂੰ ਨੌਕਰੀ ਦਿੱਤੀ।
ਹਾਂ, ਸਰਕਾਰ ਨੇ ਕਿਹਾ ਆ ਵੀ ਅਗਰ ਕਿਸੇ ਪਰਿਵਾਰ 'ਚ ਕੋਈ ਮਰਦਾ ਨਾ, ਤਾਂ ਉਹਦੇ ਇੱਕ ਪਰਿਵਾਰ ਦੇ ਮੈਂਬਰ ਨੂੰ ਪੈਸੇ ਵੀ ਮਿਲਣਗੇ ਔਰ ਨੌਕਰੀ ਦਿੱਤੀ ਜਾਊਗੀ। ਤੇ ਵਧੀਆ ਗੱਲ ਆ, ਮੇਰਾ ਭਰਾ ਨੌਕਰੀ ਲੱਗ ਜੂਗਾ ਮੇਰੀ ਕੁਰਬਾਨੀ ਨਾਲ।
ਦੋਸਤੋ, ਪੰਜਾਬ ਸਰਕਾਰ ਨੂੰ ਮੇਰੇ ਵੱਲੋਂ ਮੇਰੀ ਵੀ ਇੱਕ ਅਪੀਲ ਹੈ ਵੀ ਇਹ ਜੇ ਕੁੜੀਆਂ ਫੈਸਲਾ ਲੈ ਰਹੀਆਂ ਨੇ, ਮੈਂ ਇਹਨਾਂ ਨਾਲ ਸਹਿਮਤ ਨਹੀਂ, ਪਰ ਜੇ ਸਰਕਾਰ ਵੀ ਇਹਨਾਂ ਚੀਜ਼ਾਂ ਨਾਲ ਸਹਿਮਤ ਨਹੀਂ, ਕੱਲ ਨੂੰ ਆ ਕੇ ਕੋਈ ਮਿਸ ਹੈਪਨ ਹੋ ਜੇ, ਕੁਝ ਐਸੀ ਗਲਤ ਗੱਲਬਾਤ ਹੋ ਜੇ, ਫੇਰ ਸਰਕਾਰ ਕਿਹਨੂੰ ਕਹੂਗੀ? ਸਰਕਾਰ ਨੂੰ ਅਪੀਲ ਹੈ ਵੀ ਇਹਨਾਂ ਧੀਆਂ ਨੂੰ ਇਹੋ ਜਿਹੇ ਕਦਮ ਚੱਕਣ ਤੋਂ ਪਹਿਲਾਂ ਹੀ ਆ ਕੇ ਰੋਕੇ, ਬਾਅਦ ਦੇ ਵਿੱਚ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ।
ਮੇਰੀ ਸਰਕਾਰ ਨੂੰ ਅਪੀਲ ਆ ਕਿ ਸਾਡੇ ਬਹੁਤ ਸਾਰੇ ਸਾਥੀ ਨੇ, 120 30 ਦੇ ਕਰੀਬ ਹੈਗੇ ਨੇ, ਸਾਰੇ ਘਰੋਂ ਘਰੀ ਪਰੇਸ਼ਾਨ ਆ। ਅਸੀਂ ਉਹਨਾਂ ਖਾਤਰ ਆਹ ਕਦਮ ਚੱਕਿਆ ਸੀ, ਤਿੰਨ ਕੁੜੀਆਂ ਨੇ, ਅਸੀਂ ਸਾਰਿਆਂ ਖਾਤਰ ਕਦਮ ਚੁੱਕਿਆ ਆ। ਠੀਕ ਹੈ ਜੀ, ਸਾਡੀ ਮੰਗ ਪੂਰੀ ਕਰ ਦਿਓ, ਸਾਨੂੰ 18,000 ਸੈਲਰੀ ਦੇ ਦਿਓ, ਅਸੀਂ ਕੁਛ ਨਹੀਂ ਮੰਗਦੇ ਹੈਗੇ ਸਰ। ਮਿਹਨਤ ਦੀ ਗੱਲ ਆ, ਅਸੀਂ ਘਰੋਂ ਬਹੁਤ ਪਰੇਸ਼ਾਨ ਆ। ਜੇ ਤੁਸੀਂ ਕਹੋ ਵੀ ਅਸੀਂ ਅੱਗ ਲਾ ਕੇ ਮਰ ਜਾਂਦੇ, ਘਰਦਿਆਂ ਨੂੰ ਕਿਸੇ ਨੂੰ ਤਾਂ ਨੌਕਰੀ ਮਿਲ ਜੂਗੀ, ਅਸੀਂ ਰੋਵਾਂਗੇ ਤੇ ਨਹੀਂ, ਭਟਕਾਂਗੇ ਤਾਂ ਨਹੀਂ ਦਰ ਦਰ। ਅਸੀਂ ਉੱਥੇ ਇੰਨੇ ਦਿਨਾਂ ਤੋਂ ਇੱਥੇ ਬੈਠੇ ਆ। ਮੈਂ ਤੁਹਾਨੂੰ ਦੱਸਦੀ ਹਾਂ, ਇੱਥੇ ਪੁਲਿਸ ਵਾਲੇ ਨੇ ਕੀ ਕੀਤਾ। ਮੈਂ ਬਾਥਰੂਮ ਗਈ, ਠੀਕ ਹੈ, ਬਾਂਹ ਤੋਂ ਫੜ ਲਿਆ। ਬੰਦਾ ਆ, ਚਾਹੇ ਪੁਲਿਸ ਵਾਲਾ ਹੀ ਆ, ਲੇਡੀਜ਼ ਕਾਂਸਟੇਬਲ ਰੱਖਣ, ਉਹਨਾਂ ਨੇ ਉਹਨਾਂ ਨੂੰ ਨਹੀਂ ਬਿਠਾ ਲਿਆ, ਆਪ ਅੱਗੇ ਮੈਂ ਕਿਹਾ ਤੂੰ ਹੱਥ ਕਿੱਦਾਂ ਲਾਇਆ? ਕਹਿੰਦਾ ਤੁਸੀਂ ਉੱਪਰ ਨਹੀਂ ਜਾਣਾ। ਮੈਂ ਕਿਹਾ ਮੈਂ ਬਾਥਰੂਮ ਜਾਣਾ। ਕਈ ਦਿਨ ਅਸੀਂ ਇੱਥੇ ਉਸ ਜਗ੍ਹਾ ਤੇ ਪਰਦੇ ਲਾ ਕੇ ਨਾ ਬਾਥਰੂਮ ਕਰਦੀਆਂ ਰਹੀਆਂ। ਫਿਰ ਧੌਣਾਂ ਚੱਕ ਕੇ ਉੱਪਰ ਨੂੰ ਦੇਖਦੇ, ਉਹਨਾਂ ਨੇ ਕੀ ਦੇਖਣਾ ਕਿ ਉਹਨਾਂ ਦੇ ਘਰ 'ਚ ਧੀਆਂ ਭੈਣਾਂ ਨਹੀਂ ਹੈਗੀਆਂ। ਹੁਣ ਅਸੀਂ ਬਾਥਰੂਮ ਜਾਂਦੇ ਆ, ਫਲੱਸ਼ ਬਣੀ ਹੋਈ ਆ, ਮੂਹਰੇ ਪਰਦਾ ਹੁੰਦਾ ਸੀਗਾ ਹਨਾ, ਉਹਨਾਂ ਨੇ ਪਰਦਾ ਵੀ ਚੱਕ ਦਿੱਤਾ ਉੱਥੋਂ। ਦੱਸੋ ਫਿਰ ਅਸੀਂ ਅੰਦਰ ਬਾਥਰੂਮ 'ਚ ਵੀ ਕਿੱਦਾਂ ਬੈਠੀਏ? ਲੁਕ ਲੁਕ ਕੇ ਅਸੀਂ ਬੈਠਦੀਆਂ, ਫਿਰ ਉਹ ਚੱਕ ਕੇ ਦੇਖਦੇ, ਗੱਡੀ ਦੇ ਵਿੱਚੋਂ ਵੀ ਮੁੰਡੇ ਖੜਾ, ਉਹ ਪੁਲਿਸ ਵਾਲੇ ਦੇਖਦੇ ਆ। ਦੱਸੋ ਅਸੀਂ ਕੀ ਕਰੀਏ? ਆਪਣੀ ਇੱਜ਼ਤ ਨੂੰ ਤਲੀ ਤੇ ਚੱਕ ਕੇ ਤੁਰੀਆਂ ਹੋਈਆਂ, ਫਿਰ ਵੀ CM ਸਾਹਿਬ ਨੂੰ ਸਾਡੇ ਤੇ ਤਰਸ ਨਹੀਂ ਆਉਂਦਾ ਹੈਗਾ ਵੀ ਕੁੜੀਆਂ ਕਿੱਦਾਂ ਬਾਹਰ ਰੁਲਦੀਆਂ ਪਈਆਂ। ਉਦੋਂ ਤਾਂ ਕਹਿੰਦੇ ਆ ਮੇਰੀਆਂ ਧੀਆਂ, ਮੇਰੀਆਂ ਭੈਣਾਂ ਆ ਜਿਹੜੀਆਂ ਕਿ ਬਾਹਰ ਰੁਲਦੀਆਂ, ਮੈਂ ਕਿਸੇ ਨੂੰ ਰੋਲ ਨਹੀਂ ਦਊਂਗਾ, ਮੈਂ ਉਹਨਾਂ ਨੂੰ ਨੌਕਰੀਆਂ ਦਊਂਗਾ। ਕਿ ਹੁਣ ਸਾਡੇ ਲਈ ਨੌਕਰੀਆਂ ਖਤਮ ਹੋ ਗਈਆਂ, ਸਾਡੇ ਲਈ ਪੈਸੇ ਮੁੱਕ ਗਏ ਨੇ ਉਹਨਾਂ ਦੇ? ਮੈਂ ਇਹੀ ਅਪੀਲ ਕਰਨੀ ਆ ਸਰ, ਮਿਹਨਤ ਦੀ ਗੱਲ ਆ, ਸਾਡੇ ਵਰਗੇ ਬਹੁਤ ਪਰੇਸ਼ਾਨ ਨੇ, ਕੁੜੀਆਂ ਬਹੁਤ ਰੁਲਦੀਆਂ ਪਈਆਂ ਆ। ਨੌਕਰੀ ਦੇ ਸਾਡੇ ਪੈਸੇ ਵਧਾ ਦਿਓ, ਮਿਹਨਤ ਦੀ ਗੱਲ ਆ, ਸਾਡੇ 18,000 ਸੈਲਰੀ ਕਰ ਦਿਓ ਸਰ। ਸਾਡਾ ਸਮਾਂ ਪੂਰਾ, ਅਸੀਂ ਜਾਇਜ਼ ਹੱਕ ਮੰਗਦੇ, ਨਜਾਇਜ਼ ਹੱਕ ਅਸੀਂ ਕੋਈ ਨਹੀਂ ਮੰਗਦੇ ਹੈਗੇ ਤੁਹਾਡੇ ਕੋਲ।
ਅਸੀਂ ਸਾਰੇ ਐਮਏ ਬੀਐਡ।
ਮੈਂ ਖੁਦ ਐਮਏ ਪੰਜਾਬੀ ਕੀਤੀ ਹੋਈ ਹੈ, ਟੈਟ ਕਲੀਅਰ ਆ, ਐਨਟੀਟੀ ਈਟੀਟੀ ਕੀਤੀ ਹੋਈ ਆ, ਉਹ ਵੀ ਇਹਨਾਂ ਦੇ ਥਰੂ ਹੀ ਸਾਡੀ ਹੋਈ ਸੀ ਈਟੀਟੀ, ਡਾਇਟ ਰੋਪੜ ਤੋਂ ਕੀਤੀ ਆ ਮੈਂ ਈਟੀਟੀ।
ਐਨਟੀਟੀ ਕੀਤੀ ਹੋਈ ਹੈ, ਟੈਟ ਕਲੀਅਰ ਹੈ, ਐਮਏ ਬੀਐਡ ਹੈਗੇ ਸਰ। ਹੋਰ ਸਾਨੂੰ ਕੀ ਚਾਹੀਦਾ ਹੈਗਾ? ਬੱਚਿਆਂ ਨੂੰ ਇੰਨੇ ਇੰਨੇ ਪੜਾਉਣ ਵਾਸਤੇ ਇਹੀ ਸਭ ਚਾਹੀਦਾ ਸੀ ਨਾ, ਹੋਰ ਸਾਨੂੰ ਕੀ ਹੋ ਚੁੱਕੀ ਹੈਗੀ ਆ। ਅਸੀਂ ਡਿਪਰੈਸ਼ਨ 'ਚ ਜਾ ਚੁੱਕੇ ਹੈਗੇ, ਸਾਡੇ ਤੋਂ ਕਿਸੇ ਨਾਲ ਗੱਲ ਨਹੀਂ ਹੁੰਦੀ ਹੈਗੀ। ਅਸੀਂ ਇੰਨਾ ਪੜ੍ਹ ਲਿਖ ਕੇ, ਇੰਨੀਆਂ ਕਿਤਾਬਾਂ ਕਾਪੀਆਂ ਕਾਲੀਆਂ ਕਰਕੇ, ਪਰ ਹੁਣ ਇਸ ਟਾਈਮ ਸਾਡੇ ਤੋਂ ਕਿਸੇ ਨਾਲ ਗੱਲ ਤੱਕ ਨਹੀਂ ਹੁੰਦੀ ਗੀ। ਅਸੀਂ ਇੰਨੀਆਂ ਜ਼ਿਆਦਾ ਡਿਪਰੈਸ਼ਨ 'ਚ ਜਾ ਚੁੱਕੇ ਹਾਂ ਸਰ, ਸਾਡੇ ਤੋਂ ਆਪਣੇ ਘਰਦਿਆਂ ਨਾਲ ਗੱਲ ਨਹੀਂ ਹੁੰਦੀ ਹੈਗੀ।
ਮੇਰੇ ਮੰਮੀ ਦਾ ਫੋਨ ਆਉਂਦਾ, ਮੈਂ ਮੰਮੀ ਨੂੰ ਝੂਠ ਬੋਲਦੀ, ਮੰਮੀ ਮੈਂ ਠੀਕ ਆ, ਮੈਂ ਰੋਟੀ ਖਾ ਲਈ ਸੀ, ਉਹਨੂੰ ਮੈਂ ਝੂਠ ਬੋਲਦੀ। ਉਹ ਵਿਚਾਰੀ ਪੁੱਛਦੀ, ਪੁੱਤ ਤੂੰ ਕੁਛ ਖਾਧਾ?
ਕਰ ਸਕਦੇ ਹਾਂ ਸਰ, ਅਸੀਂ ਕੁਝ ਵੀ ਕਰ ਸਕਦੇ ਹੈਗੇ ਹਾਂ। ਅਸੀਂ ਡਿਪਰੈਸ਼ਨ ਨੂੰ ਜਾਣ ਕਰਕੇ ਅਸੀਂ ਕੁਝ ਵੀ ਕਰ ਸਕਦੇ ਹਾਂ ਹੁਣ।
ਜਿੱਥੇ ਵੀ ਜਿਸ ਨੂੰ ਵੀ ਇਹ ਵੀਡੀਓ ਦੇਖਦੀ ਹੈ, ਸੁਣਦੀ ਹੈ, ਇਹਨਾਂ ਕੁੜੀਆਂ ਦੀ ਸਾਰੇ ਜਾਣੇ ਜਿਹੜੀ ਹੈ ਸਪੋਰਟ ਕਰੋ। ਇਹ ਵੀਡੀਓ ਮੁੱਖ ਮੰਤਰੀ ਤੱਕ, ਉਹਨਾਂ ਦੇ ਐਮਐਲਏ ਤੱਕ, ਉਹਨਾਂ ਦੇ ਪਾਰਟੀ ਵਰਕਰਾਂ ਤੱਕ ਪਹੁੰਚਦੀ ਕਰੋ। ਕੱਲ ਨੂੰ ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਇਹ ਸਰਕਾਰ, ਇਹ ਮੰਤਰੀ ਜਿਹੜੇ ਨੇ
ਸਰਕਾਰ ਨੂੰ ਆਇਆ ਨਾ ਵੀ ਚੋਣ ਜਾਬਤਾ ਲੱਗ ਜੂਗਾ, ਅਸੀਂ ਚੋਣ ਜਾਬਤੇ ਤੋਂ ਪਹਿਲਾਂ ਕੁਛ ਨਾ ਕੁਛ ਕਰ ਚੁੱਕਾਂਗੇ। ਕੱਲ ਨੂੰ ਸਾਨੂੰ ਇਹ ਨਾ ਕਿਹੋ ਵੀ ਅਸੀਂ ਨੇ ਦੱਸਿਆ ਨਹੀਂ, ਅਸੀਂ ਸਭ ਨੂੰ ਦੱਸ ਰਹੇ ਹਾਂਗੇ ਵੀ ਚੋਣ ਜਾਬਤਾ, ਇਹਨਾਂ ਨੂੰ ਐ ਵੀ ਚੋਣ ਜਾਬਤਾ ਲੱਗ ਗਿਆ ਤੇ ਥੱਲੇ ਉਤਰ ਜਾਣਗੀਆਂ। ਅਸੀਂ ਉਤਰਦੀਆਂ ਨਹੀਂ ਥੱਲੇ, ਥੱਲੇ ਸਾਡੀਆਂ ਲਾਸ਼ਾਂ ਆਉਣਗੀਆਂ ਸਰ, ਸਾਡੀਆਂ ਤਿੰਨ ਲਾਸ਼ਾਂ ਆਉਣਗੀਆਂ ਸਰ।
ਕਹਿੰਦੇ ਛਾਲ ਮਾਰ ਦਿੰਦੀ ਉੱਥੋਂ। ਮੈਂ ਕਿਹਾ ਦੀਦੀ ਹਲੇ ਸਬਰ ਕਰ, ਅਸੀਂ ਵੇਟ ਕਰਦੇ ਆ, ਸੀਐਮ ਸਾਹਿਬ ਇੰਨੇ ਮਾੜੇ ਨਹੀਂ, ਸਾਡਾ ਸਾਥ ਦੇਣਗੇ। ਮੈਂ ਇਹਨਾਂ ਨੂੰ ਸਮਝਾਉਂਦੀ, ਬੱਚੇ ਛੋਟੇ ਛੋਟੇ ਆ, ਮੈਂ ਕਿਹਾ ਤੁਹਾਡੇ, ਤੁਸੀਂ ਥੋੜਾ ਜਿਹਾ ਉਹ ਰੱਖੋ, ਜਿਗਰਾ ਰੱਖੋ।
ਮੇਰਾ ਅੱਜ ਦਿਲ ਕਰ ਰਿਹਾ ਸੀ ਵੀ ਮੈਂ ਛਾਲ ਮਾਰ।
ਚਲੋ ਇਹ ਇਦਾਂ ਦਾ ਕੰਮ ਤਾਂ ਆਪਾਂ ਨਾ ਕਰੀਏ, ਕਿਉਂਕਿ ਦੇਖੋ ਆਪਾਂ ਬਿਹਤਰ ਜ਼ਿੰਦਗੀ ਲਈ ਲੜ ਰਹੇ ਹਾਂ। ਮੈਂ ਤੁਹਾਡਾ ਦੁੱਖ ਸਮਝ
ਮੇਰਾ ਬੇਟਾ ਗਾ, ਦੇਖੋ ਮੈਨੂੰ ਐ ਮੇਰੇ ਬੇਟੇ ਦੀ ਜ਼ਿੰਦਗੀ ਬਣ ਇਹ ਮੇਰੇ ਬੇਟੇ ਨੂੰ ਜੌਬ ਦੇ ਦੇਣ ਬਸ ਮੈਨੂੰ।
ਦੇਖੋ ਨਹੀਂ।
ਮੇਰੀ ਜਾਨ ਲੈ ਕੇ ਜੇ ਇਹ ਮੇਰੇ ਬੇਟੇ ਨੂੰ ਜੌਬ ਦਿੰਦੇ, ਮੇਰੇ ਬੇਟੇ ਨੂੰ ਜੌਬ ਮਿਲ ਜੂ।
ਇਹ ਹੈ ਵੀ ਬਦਲਾਅ, ਜਿਉਂਦੇ ਜੀ ਨੂੰ ਨੌਕਰੀ ਨਹੀਂ ਤੇ ਜੇ ਕੋਈ ਮਰ ਜਾਂਦਾ ਪਰਿਵਾਰ ਦਾ ਤੇ ਉਹਨੂੰ ਨੌਕਰੀ ਮਿਲਦੀ ਹੈ। ਇਹਨਾਂ ਧੀਆਂ ਦਾ ਜਿਹੜਾ ਦਰਦ ਹੈ, ਇਹ ਮੇਰੇ ਤੋਂ ਤਾਂ ਨਹੀਂ ਦੇਖਿਆ ਜਾਂਦਾ, ਇਸੇ ਲਈ ਮੈਂ ਆਪਣੀ ਗੱਲ ਇੱਥੇ ਹੀ ਖਤਮ ਕਰੂੰਗਾ ਤੇ ਇਹਨਾਂ ਨੂੰ ਮੈਂ ਇਹ ਬੇਨਤੀ ਕਰੂੰਗਾ ਵੀ ਤੁਸੀਂ ਆਪਣਾ ਹੌਸਲਾ ਰੱਖੋ। ਕੋਈ ਗੱਲ ਨਹੀਂ ਭੈਣ, ਬਸ ਹੌਸਲਾ ਰੱਖੋ ਬਸ।
ਅਸੀਂ ਇਹਨਾਂ ਦਾ ਕੀ ਵਿਗਾੜਿਆ ਆ?
ਨਹੀਂ, ਨਹੀਂ। ਨਹੀਂ, ਨਹੀਂ, ਤੁਸੀਂ ਬਹਾਦਰੀ ਨਾਲ ਸੰਘਰਸ਼ ਕਰੋ ਔਰ ਜਿੱਤੋਗੀਆਂ।
ਸਾਡੇ ਨਾਲ ਹੀ।
ਰੋਕੇ ਨਾ ਰੋਕੇ, ਤੁਸੀਂ ਆਪਣੀ ਬਿਲਕੁਲ ਆਪਾਂ ਇੱਕ ਨੂੰ ਇਹ ਵੀ ਨਹੀਂ ਦਿਖਾਉਣਾ ਵੀ ਅਸੀਂ ਕਮਜ਼ੋਰ ਆ। ਡਟੋ ਮੈਦਾਨ ਦੇ ਵਿੱਚ, ਕੋਈ ਨਹੀਂ, ਸਾਰੇ ਜੁਰਤ ਵਾਲੇ ਲੋਕ ਜਿਹੜੇ ਨੇ, ਚੰਗੇ ਲੋਕ ਨੇ, ਉਹ ਤੁਹਾਡਾ ਸਾਥ ਦੇਣਗੇ।
ਚਾਰ ਦਿਨ ਡਟ ਕੇ।
ਅਸੀਂ ਵੀ ਆਏ ਆ, ਹੋਰ ਵੀ ਲੋਕ ਆਉਣਗੇ। ਤੁਸੀਂ ਅਜੇ ਡਟੋ, ਹਿੰਮਤ ਨਾ ਹਾਰਿਓ। ਠੀਕ ਹੈ ਜੀ?
ਠੀਕ ਹੈ।
ਧੰਨਵਾਦ ਜੀ।